ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਬੁਢਲਾਡੇ ਪਹੁੰਚੇ ਆਂਗੇ ਮਹਿੰਦਰਾ ਟਰੈਕਟਰ ਏਜੰਸੀ ਦੇ ਵਿੱਚ। ਬਾਈ ਹੋਰਾਂ ਕੋਲੇ ਬਹੁਤ ਜ਼ਿਆਦਾ ਜਿਹੜਾ ਸਟਾਕ ਦੇ ਵਿੱਚ ਪੁਰਾਣਾ ਟਰੈਕਟਰ ਖੜਾ ਹੈਗਾ ਤੇ ਪੁਰਾਣੇ ਟਰੈਕਟਰਾਂ ਦੇ ਰੇਟਾਂ ਦੇ ਨਾਲ ਨਾਲ ਆਪਾਂ ਟਰੈਕਟਰਾਂ ਦੀ ਤੁਹਾਨੂੰ ਜਾਣਕਾਰੀ ਦੇਵਾਂਗੇ ਕੀ ਕੀ ਆ, ਤੇ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਜੀ?
ਠੀਕ ਠਾਕ ਜੀ, ਵਧੀਆ। ਤੇ ਬਾਈ ਜੀ, ਇੱਕ ਤਾਂ ਆਪਣੇ ਕੋਲ ਕਿਹੜੇ ਕਿਹੜੇ ਜਿਹੜੇ ਮਾਡਲ ਖੜੇ ਨੇ ਪੁਰਾਣੇ ਟਰੈਕਟਰਾਂ ਦੇ ਵਿੱਚ, ਉਹਨਾਂ ਬਾਰੇ ਦੱਸੋਗੇ?
ਸਾਡੇ ਕੋਲ ਜੀ ਟੋਟਲ ਸਾਰੇ ਮਾਡਲ ਖੜੇ ਨੇ ਜੀ।
ਹੂੰ ਹੂੰ
60 ਦਾ ਜੀ, ਜੌਂਡੀਅਰ ਵੀ ਖੜੇ ਨੇ, ਅਰਜਨ ਵੀ ਖੜੇ ਨੇ ਜੀ।
ਠੀਕ ਹੈ ਜੀ। ਤੇ ਆਪਾਂ ਇੱਥੋਂ ਸ਼ੁਰੂ ਕਰ ਦਈਏ ਨਾ, ਫਾਰਮ ਟਰੈਕ ਖੜਾ ਇਧਰਲੇ ਪਾਸੇ 60 EPI।
ਹਾਂ, 60 ਜੀ ਹੈ ਜੀ।
ਇਹਦੀ ਕੰਡੀਸ਼ਨ ਬਾਰੇ ਦੱਸੋਗੇ ਜੀ ਆਪਣਾ?
ਇਹਦੀ ਕੰਡੀਸ਼ਨ ਹੈ ਜੀ, ਇਹ 2 ਵੀਲ ਹੈ ਜੀ।
ਠੀਕ ਆ।
ਇਹ ਹਰਿਆਣਾ ਨੰਬਰ ਹੈ ਜੀ।
ਹਰਿਆਣਾ ਨੰਬਰ।
ਹਾਂ, ਇਹ ਟੋਟਲ 345 ਦਾ ਰੇਟ ਹੈ ਜੀ। ਉਹ ਆਪਾਂ ਜੈਸ ਨੂੰ 3.25 ਚ ਦੇ ਦਾਂਗੇ।
ਹੋ ਜਾਊਗਾ ਮਤਲਬ ਮਾਨਤਾਨ ਮੌਕੇ ਤੇ।
ਹਾਂ, ਮਾਨਤਾਨ ਹੋ ਜੂ ਜੀ। ਕੰਡੀਸ਼ਨ ਇਹਦੀ ਸਾਰੇ ਪਾਸੇ ਓਕੇ ਹੈ ਜੀ ਇਹ।
NOC ਵਗੈਰਾ ਅਵੇਲੇਬਲ ਹੋ ਜੂ ਬਾਈ?
ਹਾਂ ਜੀ, ਹੋ ਜੂ।
ਮਾਡਲ ਕਿੰਨਾ ਗਾ?
ਮਾਡਲ ਇਹ ਸਰ ਆਪਣਾ 14 ਜੀ, 14 ਮਾਡਲ ਹੈ ਜੀ ਇਹ।
14 ਮਾਡਲ ਆ। ਟਾਇਰਾਂ ਬਣੀ ਉਹ ਦੇਖ ਸਕਦੇ ਹੋ ਬਾਈ, ਵਧੀਆ ਮਤਲਬ ਟਾਇਰ ਪਏ ਨੇ ਹਲੇ, ਬਾਹੀਯੋਗ ਹੈਗੇ ਨੇਗੇ।
ਟਾਇਰ 90 80 ਪੈਸੇ ਟਾਇਰ ਪਏ ਨੇ ਜੀ ਮਗਰਲੇ।
ਹਾਂ, ਬਾਹੀਯੋਗ ਟਾਇਰ ਹੈਗੇ ਨੇਗੇ, ਕੋਈ ਐ ਨਹੀਂ ਹੈਗਾ ਵੀ ਜਾਂਦੇ ਤੁਹਾਨੂੰ ਕੋਈ ਵੀ ਕੰਮ ਕਰਾਉਣ ਦੀ ਲੋੜ ਆ। ਟਰੈਕਟਰ ਪੂਰਾ ਵਧੀਆ A1 condition ਚ ਆ। ਤੇ ਅਗਲਾ ਟਰੈਕਟਰ ਆ ਗਿਆ ਜੌਂਡੀਅਰ 50 50।
50 50 ਡੀ ਜੀ।
ਹਾਂਜੀ,
ਇਹ ਵੀ 14 ਮਾਡਲ ਹੈ ਜੀ।
14 ਮਾਡਲ ਆ।
ਹਾਂ, 380 ਰੇਟ ਹੈ ਜੀ ਇਹਦਾ, ਤੇ ਕੋਈ ਨਹੀਂ ਮਾਨਤਾਨ ਕਰ ਲਾਂਗੇ ਆਪਾਂ, ਰੇਟ ਦਾ ਹੋ ਜੂ ਜੀ।
ਠੀਕ ਆ, ਠੀਕ ਆ ਜੀ।
ਹਾਂ, ਟਾਇਰਾਂ ਕਣੀ ਓਕੇ ਹੈ ਜੀ।
ਤੇ ਟਾਇਰਾਂ ਟੂਰਾਂ ਆਉਣੀ ਉਹ ਵੀ ਓਕੇ ਆ ਬਾਈ ਹਨਾ ਕਿਰਾਂ?
ਆਮ ਜ਼ਿਮੀਦਾਰ ਕੋਲ ਚੱਲਿਆ ਇਹ ਲੋਕਲ।
ਠੀਕ ਆ। ਮਾਡਲ ਕਿੰਨਾ ਹੈਗਾ ਇਹ ਜੀ?
ਇਹ ਮਾਡਲ ਹੈ 14 ਜੀ, 14 ਮਾਡਲ ਹੈ ਜੀ।
14 ਮਾਡਲ। ਤੇ ਇੱਕ ਬਾਈ ਜੇ ਕਿਸੇ ਨੇ ਫਾਈਨੈਂਸ ਵਗੈਰਾ ਕਰਾਉਣਾ ਹੋਵੇ ਪੁਰਾਣੇ ਟਰੈਕਟਰ ਦੇ ਉੱਪਰ, ਹੋ ਜੂਗਾ ਜੀ?
ਉਹ ਵੀ ਹੋ ਜੂ ਸਰ ਜੀ, ਹੋ ਜੂ ਜੀ ਸਰ। ਹਾਂ ਜੀ, ਉਹ ਵੀ ਹੋ ਜੂ।
ਕਸਟਮਰ ਦੇ ਹੁੰਦਾ ਨਾ। ਤੇ ਕਿੰਨੇ ਕੁ ਰੁਪਈਏ ਮਤਲਬ ਤਕਰੀਬਨ ਦੇ ਕੇ ਜਿਹੜਾ ਟਰੈਕਟਰ ਆਪਣੇ ਕੋਲੋਂ ਲੈ ਸਕਦਾ ਬੰਦਾ?
50 ਇਹ ਲੱਖ ਕੁ ਰੁਪਈਆ ਦੇ ਕੇ ਟਰੈਕਟਰ ਲੈ ਸਕਦਾ ਜੀ, ਬਾਕੀ ਲੋਨ ਕਰਾ ਦਿੰਦੇ ਆ।
ਲੱਖ ਕੁ ਰੁਪਈਆ ਦੇ ਕੇ ਬਾਕੀ ਲੋਨ ਹੋ ਜਾਂਦਾ।
ਇਹ PB 31 Mansa number ਆਈ, ਲੋਕਲ ਨੰਬਰ ਆਈ ਮਾਨਸਾ ਦਾ।
ਲੋਕਲ ਨੰਬਰ ਆ ਗਿਆ ਹਨਾ ਮਾਨਸਾ ਦਾ। ਤੇ ਇਹਦੇ ਵਾਸਤੇ ਕੋਈ NOC ਵਗੈਰਾ ਦੀ ਪੰਜਾਬ ਵਾਲਿਆਂ ਨੂੰ ਤਾਂ ਲੋੜ ਨਹੀਂ ਹਨਾ?
ਕੋਈ ਲੋੜ ਨਹੀਂ ਪੈਂਦੀ ਜੀ ਪੰਜਾਬ ਵਾਲਿਆਂ ਤੋਂ, ਚਲੋ ਪੰਜਾਬੀ ਨੰਬਰ।
ਹਾਂ, ਇਦਾਂ ਹੀ ਨਾ ਹੋ ਜਾਣਾ।
ਇਹ 5210 ਹੈ ਜੀ।
ਅਗਲਾ ਆ ਗਿਆ 5210।
ਹਾਂ ਜੀ,
ਠੀਕ ਆ ਜੀ।
ਇਹ 19 ਮਾਡਲ ਹੈ ਜੀ। ਇਹ 6.5 ਦਾ ਰੇਟ ਹੀ ਹੈ ਜੀ ਇਹਦਾ।
ਠੀਕ ਆ।
ਹਾਂ, ਕੁਛ ਮਾਨਤਾਨ ਰੁਪਏ ਮੌਕੇ ਤੇ ਹੋ ਜਾਂਦਾ ਹੁੰਦਾ ਹੈ।
ਤੇ ਮਾਡਲ ਆ ਗਿਆ 19 ਹਨਾ ਬਾਈ ਇਹ?
19 ਮਾਡਲ ਹੈ ਜੀ, ਫੁੱਲ ਲੋਨ ਹੋ ਜੂ ਜੀ ਇਹਦੇ ਜੀ।
ਇਹ ਤਾਂ ਲੋਨ ਵੀ ਫੁੱਲ ਹੀ ਹੋ ਜੂ ਬਾਈ ਹਨਾ? ਹਾਂ, ਥੋੜੇ ਬਹੁਤੇ ਪੈਸੇ ਬੇਸ਼ੱਕ ਆ ਜਿਹੜੇ ਡਾਊਨ ਪੇਮੈਂਟ ਦੇ ਤੌਰ ਤੇ ਕਸਟਮਰ ਨੂੰ ਦੇਣੇ ਪੈ ਜਾਣ, ਪਰ ਲਗਭਗ ਫੁੱਲ ਲੋਨ ਹੋ ਜੂਗਾ ਨਾ ਮਾਡਲ।
ਹਾਂ ਹਾਂ, ਨਹੀਂ ਫੁੱਲ ਨਹੀਂ, ਲੋਨ ਫੁੱਲ ਹੋ ਜੂ ਜੀ। ਇਹ ਗੇਅਰ ਦੇ ਇੰਜਨ ਤੇ ਜਮਾ ਓਕੇ ਹੈ ਜੀ, ਵਧੀਆ ਜ਼ਿਮੀਦਾਰ ਕੋਲੋਂ ਇਕੱਠੇ ਹੋਏ।
ਠੀਕ ਆ, ਠੀਕ ਆ।
ਹਾਂ,
ਅੱਗੇ ਆਜੋ ਜੀ,
ਇਹ
ਇੱਧਰ ਖੜਾ ਜੌਂਡੀਅਰ 50 50 ਡੀ।
ਹੈ ਜੀ 50 50 ਡੀ ਹੈ ਜੀ ਲੋਡੀਅਰ।
ਇੱਕ ਬਈ ਇਹ ਜਿਵੇਂ ਵੈਲਿਊ V1 ਤੇ ਉਹਦੇ ਚ ਕਾਲਰ ਸੇਫਟੀ ਲਿਖਿਆ ਹੋਇਆ, ਇਹਦੇ ਚ ਵੀ ਕੋਈ ਫਰਕ ਹੁੰਦਾ
ਨਹੀਂ, ਇਹ ਕੰਪਨੀ ਦਾ ਕੋਈ ਫਰਕ ਪਾਇਆ ਹੋਊਗਾ, ਇਹ ਆਪਾਂ ਜੌਂਡੀਅਰ ਬਾਰੇ ਨਾਲ ਚੱਲਦੀ ਜੀ।
ਕੰਪਨੀ ਦਾ? ਅੱਛਾ, ਮਾੜਾ ਮੋਟਾ ਮਾਡਲ ਦਾ ਅੰਦਰ ਹੀ ਫਰਕ ਆ।
ਹਾਂ ਜੀ ਹਾਂ, ਇਹ 23 ਮਾਡਲ ਹੈ ਜੀ।
ਠੀਕ ਆ। ਇਹ ਤਾਂ ਟਾਇਰ ਟੂਰ ਜੰਮੇ, ਇਹ ਤਾਂ ਟਾਇਰ ਟੂਰ ਸਾਰੇ ਨਵੇਂ ਪਏ ਨੇ ਬਾਈ ਜਮਾ ਹਨਾ?
ਇਹ ਹੈ ਹੀ 23 ਮਾਡਲ ਹੈ ਜੀ ਇਹ।
ਠੀਕ ਆ,
ਹਾਂ, ਇਹ PB 31 Mansa number ਹੈ ਜੀ ਲੋਕਲ।
ਠੀਕ ਆ ਜੀ।
ਹਾਂ, ਇਹ 640 ਦਾ ਰੇਟ ਹੈ ਜੀ ਇਹਦਾ, ਬਾਕੀ ਮੌਕੇ ਤੇ ਘੱਟ ਵੱਧ ਹੋ ਜਾਂਦੇ ਹੈ।
ਬਾਕੀ ਮੌਕੇ ਤੇ ਜਿਹੜਾ। ਠੀਕ ਆ।
ਹਾਂ, ਟਰੈਕਟਰ ਸੋਹਣਾ ਹੈ।
ਅਗਲਾ ਆ ਗਿਆ ਅਰਜਨ 605 DI।
605 ਜੀ, ਹਾਂ ਜੀ।
ਤੇ ਇਹਦੀ ਬੈਟਰੀ ਚਾਰਜ ਲਾ ਰੱਖੀ ਹੈ ਬਾਈ, ਬੈਟਰੀ ਡਾਊਨ ਸੀ।
ਇਹਦੀ ਬੈਟਰੀ ਚਾਰਜ ਲੱਗ ਗਿਆ, ਬੈਟਰੀ ਇਸ ਤਰ੍ਹਾਂ ਥੋੜੀ ਡਾਊਨ ਹੋ ਗਈ ਜੀ।
ਠੀਕ ਆ। ਕਿੰਨਾ ਮਾਡਲ ਆ ਬਾਈ ਇਹ ਟਰੈਕਟਰ?
ਇਹ ਮਾਡਲ ਹੈ ਜੀ, ਤੁਹਾਨੂੰ ਦੇਖਣਾ ਪਊ ਸਰ, ਇੱਕ ਮਿੰਟ ਜੀ।
ਮੇਰੇ ਖਿਆਲ ਚ ਇੱਥੇ ਆ ਗਿਆ।
ਇਹ ਹਰਿਆਣਾ ਨੰਬਰ ਹੈ ਜੀ।
ਅੱਛਾ, ਠੀਕ ਆ, HR ਨੰਬਰ ਆ ਗਿਆ।
ਹਾਂ, HR number ਆ ਗਿਆ ਜੀ ਹਰਿਆਣਾ।
ਤੇ ਕੀ ਰੇਟ?
ਇਹ 10 ਮਾਡਲ ਹੈ ਜੀ, 10 ਜੀ।
10 ਮਾਡਲ ਆ। ਤੇ ਰੇਟ ਕੀ ਹੈ ਇਹਦਾ ਬਾਈ?
ਰੇਟ ਦਾ 4 ਹੈ ਜੀ, 4 ਲੱਖ ਰੁਪਏ।
ਤੇ ਐਚ ਜਿਵੇਂ 10 ਮਾਡਲ ਦੀ ਵੀ NOC ਤਾਂ ਮਿਲੀ ਜਾਊ ਇਹਦੀ, ਹੈ ਨਾ ਬਾਈ? ਜਿਵੇਂ ਹੁਣ 24 ਚੱਲ ਪੈਣਾ, 14 ਸਾਲ।
ਹਾਂ, ਇਹਨੂੰ ਮਿਲ ਜੂ ਜੀ 4 ਲੱਖ ਜੀ। ਹਾਂ ਜੀ, ਤੇ
ਅੱਛਾ, ਠੀਕ ਆ। ਆ ਜਾਓ ਜੀ, ਅੱਗੇ ਆ ਜਾਓ। ਇੱਧਰ ਖੜਾ ਸੋਨਾਲੀਕਾ DI 750।
ਹਾਂ ਜੀ, 2001 ਮਾਡਲ ਹੈ ਜੀ ਇਹ।
ਇਧਰੋਂ ਵੀ ਦਿਖਾ ਦੇ ਬਾਈ, ਮਗਰੋਂ ਵੀ ਟਾਇਰਾਂ ਟੂਰਾਂ ਬਣੀਆਂ। ਬਿਲਕੁਲ ਜਾਇਜ਼ ਰੇਟ ਦਾ ਜਿਹੜਾ ਟਰੈਕਟਰ ਹੈਗਾ, ਸਸਤੇ ਭਾਅ ਦਾ, ਜੇ ਕਿਸੇ ਕਿਸਾਨ ਨੇ ਘਰੇ ਵਰਤਣ ਨੂੰ ਲੈਣਾ ਹਨਾ ਬਾਈ।
ਇੰਜਨ ਤੇ ਗੇਅਰ ਦਾ ਓਕੇ ਹੈ ਜਮਾ ਜੀ, ਇੰਜਨ ਜਮਾ ਸਾਫ ਪਿਆ ਜੀ, ਦੇਖੋ ਕਿਸੇ ਪਾਸੇ ਲੀਕ ਨਹੀਂ, ਬੈਟਰੀ ਨਵੀਂ ਹੈ ਜੀ।
ਠੀਕ ਆ। ਹਾਂ, ਕਿਤੋਂ ਲੀਕੇਜ ਸ਼ੀਕੇਜ ਨਹੀਂ ਕੋਈ, ਬੈਟਰੀ ਨਵੀਂ ਧਰੀ ਵੀ ਆ।
ਹਾਂ, ਰੇਟ ਇਹਦਾ 2.10 ਹੈ ਜੀ, ਹੋਰ ਵੀ ਮਾਨਤਾਨ ਹੋ, ਮਾਨਤਾਨ ਹੋਰ ਵੀ ਹੋ ਜੂ।
ਤੇ ਬਾਕੀ ਜਿਹੜਾ ਮੌਕੇ ਤੇ ਮਾਨਤਾਨ ਹੋ ਜੂ। ਨੰਬਰ ਬਾਈ ਕਿੱਥੋਂ, ਲੋਕਲ ਹੀ ਹੈਗਾ ਇਹ ਵੀ?
ਲੋਕਲ ਨੰਬਰ ਹੈ ਜੀ ਇਹਦਾ ਪੰਜਾਬ ਦਾ।
ਤੇ ਬਾਕੀ ਜਿਹੜਾ 2001 ਮਾਡਲ ਆ ਬਾਈ, ਤਾਂ ਤੁਸੀਂ ਮਤਲਬ ਉਦੋਂ ਹੀ ਚਲਾਈ ਜਾਣਾ, ਕਿਹੜਾ ਕਾਪੀਆਂ ਨਾ ਕਰਾਉਣ ਦੀ ਕੋਈ ਐਡੀ ਚੱਕਰ ਵਾਲੀ।
ਇਹਦਾ ਨੌ ਤਾਂ ਹੁੰਦਾ ਨਹੀਂ ਜੀ ਇਹ ਤਾਂ ਐਫੀਡੇਵਿਟ ਦੀ ਤਾਂ ਬਸ ਅੱਗੇ ਅੱਗੇ ਚਲੀ ਜਾਂਦਾ ਜੀ।
ਹਾਂ, ਨਾਲ ਵਾਲੀ ਤਾਂ ਕੋਈ ਨਹੀਂ ਹੈ, ਐਫੀਡੇਵਿਟ ਦਿੱਤਾ ਜਾਂਦਾ ਹਨਾ, ਅੱਗੇ ਦੀ ਅੱਗੇ ਚੱਲੀ ਜਾਂਦਾ ਰਹਿੰਦਾ।
ਹਾਂ, ਐਫੀਡੇਵਿਟ ਦਿੱਤਾ ਜਾਂਦਾ ਜੀ। ਹਾਂ ਜੀ, ਹਾਂ ਜੀ।
ਇੱਧਰਲੇ ਮਗਰਲੇ ਪਾਸੇ ਖੜਾ ਆਈਸ਼ਰ ਆਪਣੇ ਕੋਲੇ 557।
557 ਜੀ ਇਹ। ਇਹ ਵੀ 19 ਮਾਡਲ ਹੈ ਜੀ।
ਠੀਕ ਆ ਬਾਈ।
ਹਾਂ, ਇਹ PB 31 Mansa number ਹੈ ਲੋਕਲ ਜੀ। ਬੈਟਰੀ ਇਹਦੀ ਅੰਦਰ ਪਈ ਹੈ ਜੀ।
ਹਾਂ, ਬੈਟਰੀਆਂ ਦਾ ਲਾ ਲੈਂਦੇ ਹੁੰਦੇ ਨੇ ਬਾਈ ਉਹਦੇ, ਪਰ ਜਦੋਂ ਤੁਸੀਂ ਆਉਣਾ ਤਾਂ ਤੁਹਾਨੂੰ ਉਹ ਨਾਲ ਦੀ ਨਾਲ ਜਿਹੜੀ ਬੈਟਰੀ ਰੱਖ ਕੇ ਦੇਣਗੇ ਇਹਦੇ ਉੱਪਰ।
ਹਾਂ, ਬੈਟਰੀ ਲਾ ਲੈਣਾ, ਬੈਟਰੀ ਸਟਾਰਟ ਕਰਕੇ ਜੀ, ਉਹ ਨਵੀਂ ਬੈਟਰੀ ਹੋਵੇ ਚਾਹੇ ਕੁਛ ਕਰੀ ਹੋਵੇ।
ਹਾਂ, ਕਿਉਂਕਿ ਨਹੀਂ ਖੜਿਆਂ ਦੀਆਂ ਬੈਟਰੀਆਂ ਡੈੱਡ ਹੋ ਜਾਂਦੀਆਂ ਬਾਈ, ਹਨਾ।
ਹਾਂ, ਇਸ ਕਿਉਂ ਜੋ ਛੱਡ ਕੇ ਜਾਂਦਾ ਲਾ ਕੇ ਜੀ ਗਾਹਕ।
ਠੀਕ ਹੈ ਜੀ, ਠੀਕ ਆ। ਤੇ ਟਾਇਰਾਂ ਟੂਰਾਂ ਆਪਣੀਆਂ ਓਕੇ ਆ ਬਾਈ, ਹਨਾ ਇਹ ਵੀ? ਹਾਂ
19 ਮਾਡਲ ਹੈ ਜੀ, ਟਾਇਰਾਂ ਗਣੀ ਟਾਇਰ ਥੋੜੀ 30 ਕੁ ਪੈਸੇ ਟਾਇਰ ਨੇ ਜੀ, 20 ਕੁ।
ਹਾਂ, ਜੇ ਕਿਸੇ ਨੇ ਆਮ ਘਰੇ ਕੰਮ ਕਰਨ ਵਾਸਤੇ ਮਤਲਬ ਵਰਤਣ ਨੂੰ ਲੈਣਾ ਤਾਂ ਠੀਕ ਪਏ ਨੇ ਟਾਇਰ, ਬਾਕੀ ਚੁਆਇਸ ਆਈ ਕਸਟਮਰ ਦੀ, ਪਵਾ ਵੀ ਸਕਦਾ ਨਾ ਆਪਦੇ।
ਪਵਾ ਵੀ ਸਕਦਾ। ਹਾਂ ਜੀ, ਰੇਟ ਦਾ 4 ਲੱਖ ਰੁਪਈਆ ਜੀ, ਬਾਕੀ ਰੇਟ ਮਾਨਤਾਨ ਮੌਕੇ ਤੇ ਹੋ ਜੂ।
ਠੀਕ ਆ।
ਇਹ ਆ ਗਿਆ ਜੀ ਐਂਡੋ ਫਾਰਮ ਜੀ।
ਇੰਡੋ ਫਾਰਮ 3055 NV।
ਹਾਂ, 3055 ਜੀ, 21 ਮਾਡਲ ਹੈ ਜੀ ਇਹ। ਇਹ ਪਹਿਲਾਂ ਵੀ ਆਪਣੇ ਕੋਲੋਂ ਗਿਆ ਹੋਇਆ ਜੀ, ਇਹ ਬਾਈਆਂ ਕੋਲ ਐਂਡੋ ਫਾਰਮ ਏਜੰਸੀ ਜਦੋਂ ਜੀ।
ਠੀਕ ਆ ਬਾਈ, ਠੀਕ ਆ ਜੀ।
ਹਾਂ,
ਮੂਰਲੇ ਟਾਇਰ ਤਾਂ ਬਾਈ ਜਮਾ ਨਵੇਂ ਪਏ ਨੇ, ਮਗਰਲੇ ਦਿਖਾ ਦੇ ਬਈ ਮਾੜੇ ਜਿਹੇ, ਹਨਾ।
ਮਗਰਲੇ ਪਵਾਉਣ ਵਾਲੇ ਨੇ ਜੀ।
ਮਗਰਲੇ ਪਵਾਉਣ ਵਾਲੇ ਨੇ ਟਾਇਰ ਇਹਦੇ।
ਹਾਂ, ਕੰਡੀਸ਼ਨ ਦਾ ਵਧੀਆ ਪਿਆ ਟਰੈਕਟਰ ਜੀ।
ਬਾਕੀ ਸਾਰਾ ਬਿਲਕੁਲ ਨਵਾਂ ਟਰੈਕਟਰ ਖੜਾਗਾ। ਤੇ ਬਾਈ ਕੀ ਰੇਟ ਆ ਇਹਦਾ?
ਰੇਟ ਜੀ ਇਹਦਾ 380 ਜੀ, ਪੰਜਾਬ ਨੰਬਰ ਹੈ ਜੀ, ਮਾਨਸਾ ਨੰਬਰ ਹੈ ਖਾਸ।
380, ਪੰਜਾਬ ਨੰਬਰ ਆ ਨਾ? ਠੀਕ ਆ।
ਹਾਂ ਜੀ,
ਤੇ ਲੋਨ ਇਹ ਤੇ ਬਾਈ ਫੁੱਲ ਹੀ ਹੋ ਜਾਊਗਾ ਤੁਹਾਨੂੰ।
ਲੋਨ ਇਹਦੀ ਫੁੱਲੂ ਜੀ।
ਤੇ ਬਾਕੀ ਤੁਹਾਡਾ ਸਿਬਲ ਸਕੋਰ ਆ ਜਿਹੜਾ ਉਹ ਡਿਪੈਂਡ ਕਰਦਾ ਹੈਗਾ, ਤੁਸੀਂ ਆਧਾਰ ਕਾਰਡ ਲੈ ਕੇ ਆਉਂਗੇ, ਆਪਣਾ ਪੈਨ ਕਾਰਡ ਲੈ ਕੇ ਆਉਂਗੇ, ਜੇ ਤੁਹਾਡਾ ਸਿਬਲ ਸਕੋਰ ਸਹੀ ਆ ਤਾਂ ਜਿਹੜਾ ਲੋਨ ਦੇ ਵਿੱਚ ਕੋਈ ਵੀ ਦਿੱਕਤ ਨਹੀਂ।
ਹਾਂ ਵੀ ਕਿੰਨਾ ਲੋਨ ਹੁੰਦਾ ਜੀ ਉਹ ਤੇ?
ਬਾਈ ਹੋਰ ਕਹਿੰਦੇ ਤੁਰਤੋਂ ਤੁਰਤੀ ਜਿਹੜਾ ਲੋਨ ਕਰਾ ਕੇ ਤੁਹਾਨੂੰ ਟਰੈਕਟਰ ਦਿੱਤਾ ਜਾਊਗਾ।
ਹਾਂ, ਤੁਰਤੀ ਤੁਰਤੀ ਜੀ।
ਤੇ ਬਾਕੀ ਜਿਹੜੇ ਟਰੈਕਟਰ ਤੇ ਤੁਹਾਡੀ ਜਿੰਨੀ ਕੁ ਗੁੰਜਾਇਸ਼ ਬਣਦੀ ਹੋਈ ਡਾਊਨ ਪੇਮੈਂਟ ਦੀ, ਉਨੀ ਡਾਊਨ ਪੇਮੈਂਟ ਲੈ ਕੇ ਤੁਹਾਨੂੰ ਟਰੈਕਟਰ ਜਿਹੜਾ ਦਿੱਤਾ ਜਾਊਗਾ। ਤੇ ਬਾਈ ਇਹ ਹੈਗਾ DI 740 ਹੈ ਨਾ,
ਇਹ 740, ਇਹ ਰਾਜਸਥਾਨ ਨੰਬਰ ਹੈ ਜੀ, ਰਾਜਸਥਾਨ ਨੰਬਰ ਹੈ।
ਰਾਜਸਥਾਨ ਨੰਬਰ। ਠੀਕ ਆ ਬਾਈ,
ਤੇ ਕੰਡੀਸ਼ਨ ਇਹਦੀ ਵਧੀਆ ਜੀ ਗੱਲ।
ਹਾਂ, ਬਟ ਟਾਇਰਾਂ ਬਣੀਓ ਥੋੜਾ ਜਿਹਾ ਹੋਆ ਤੇ ਬਾਈ ਟਾਇਰ
ਟਾਇਰ ਜੀ ਇਹਦੇ ਥੋੜੇ ਨਾ ਮੂਰਲੇ ਕੰਡਮ ਨੇ, ਮਗਰਲੇ ਵੀ ਕੰਡਮ ਨੇ ਜੀ।
ਮਗਰਲੇ ਵੀ ਮੰਗਦਾ ਟਾਇਰ ਤਾਂ ਬਾਈ ਹਨਾ, ਤੇੜਾਂ ਤੂੜਾਂ ਜਿਹੀਆਂ ਛੱਡੀ ਖੜੇ ਨੇ।
ਹਾਂ, ਟਾਇਰ ਮੰਗਦਾ ਚਾਰੇ ਜੀ, ਟਾਇਰ ਮੰਗਦੇ।
ਤੇ ਬਾਕੀ ਟਰੈਕਟਰ ਕੀ ਰੇਟ ਦਾ ਬਾਈ?
ਰੇਟ ਵੀ ਜਾਇਜ਼ ਹੈ ਜੀ ਇਹਦਾ ਜੀ। ਰੇਟ 1.90 ਹੈ ਜੀ, ਹੋਰ ਵੀ ਘੱਟ ਕੇ ਦੇ ਦਾਂਗੇ ਜੀ।
190, ਕਿਉਂਕਿ ਬਾਈ ਇਹ ਤਾਂ ਜਿਵੇਂ ਕਹਿ ਲਈਏ ਵੀ ਆਸ਼ੇ ਦੇ ਮੁੱਲ 'ਚ ਹੀ ਆ ਗਿਆ, ਆਸ਼ੇ ਦਾ ਵੀ ਨਹੀਂ ਇੰਨਾ ਮੁੱਲ ਤਾਂ ਤੁਹਾਨੂੰ ਮਿਲਣਾ।
ਹਾਂ, ਆਸ਼ੇ ਮੁੱਲ ਜੀ ਆ ਗਿਆ ਜੀ।
ਤੇ ਟਰੈਕਟਰ ਬਹੁਤ ਵਧੀਆ ਹੈਗਾ ਕੰਡੀਸ਼ਨ 'ਚ, ਘਰੇ ਬਾਹੀ ਨੂੰ ਪੂਰਾ ਘੈਂਟ ਟਰੈਕਟਰ ਹੈਗਾ। ਤੇ ਇਹ ਕਿਹੜਾ ਆ ਗਿਆ ਬਾਈ?
ਇਹ 735 ਹੈ ਜੀ।
735। ਬਾਈ ਦਿਖਾਈ ਕਿਹੜਾ ਇੱਧਰ ਨੂੰ ਮਾੜਾ ਜਿਹਾ ਕੈਮਰਾ ਮਾਰ ਕੇ, ਇਧਰਲੇ ਪਾਸੇ ਦੀ ਕੈਮਰਾ ਘੁਮਾ ਦੇ।
ਇਹਦੀ ਛੂ ਹੈ ਜਿਹੜੀ ਉਹ ਮਾਲਕ ਦੇ ਘਰੇ ਪਈ ਹੈ ਜੀ।
ਠੀਕ ਆ।
ਹਾਂ, ਉਹ ਚ ਲਿਆਉਣ ਵਾਲੀ ਹੈ। ਇਹ 97 ਮਾਡਲ ਹੈ ਜੀ।
97 ਮਾਡਲ।
ਹਾਂ ਜੀ ਹਾਂ।
ਕੀ ਭਾਅ ਦਾ ਬਣ ਜੂ ਬਾਈ ਇਹ ਟਰੈਕਟਰ?
ਇਹ ਦੇ ਦਾਂਗੇ ਜੀ 80-85 ਚ ਜੀ।
80-85 ਹਜ਼ਾਰ ਚ ਕੋਈ ਮਾੜਾ ਨਹੀਂ ਬਾਈ, ਟਰੈਕਟਰ ਬਹੁਤ ਵਧੀਆ ਟਰੈਕਟਰ ਆ।
ਟਾਇਰ ਮੂਹਰਲੇ ਟਾਇਰ ਨਵੇਂ ਨੇ ਜੀ,
ਹਾਂ, ਟਾਇਰ ਮੂਹਰਲੇ ਬਾਈ ਜਮਾਂ ਹੀ ਨਵੇਂ ਨੇਗੇ, ਦਿਖਾ ਦੇ ਬਾਈ ਮਾੜਾ ਨੇੜੇ ਕਰਕੇ।
ਜਮਾ ਨਵੇਂ ਪਾਏ ਹੋਏ ਨੇ ਜੀ।
ਤੇ ਮਗਰਲੇ ਟਾਇਰ ਵੀ ਵਧੀਆ ਕੰਮ ਚਲਾਊ ਹੈਗੇ ਨੇ ਕਿਰਾਂ ਤੇ, ਪਰ ਜੇ ਕਿਸੇ ਨੇ ਸ਼ੌਂਕ ਨੂੰ ਜਿਵੇਂ ਪਵਾਉਣੇ ਨੇ ਤਾਂ ਉਹ ਗੱਲ ਵੱਖਰੀ ਹੈਗੀ ਹਨਾ।
ਹਾਂ ਹਾਂ ਜੀ, ਕੰਮ ਚਲਾਊ ਨੇ। ਹਾਂ, ਜਿਵੇਂ ਆਮ ਜ਼ਿਮੀਂਦਾਰ ਨੇ ਵੱਡੇ ਨਾਲ ਰੱਖਣਾ ਹੋਵੇ, ਛੋਟੇ ਨਾਲ ਛੋਟਾ ਰੱਖਣਾ ਹੋਵੇ, ਉਹਦੇ ਵਾਸਤੇ ਚੰਗਾ ਜੀ।
ਹਾਂ, ਵੱਡੇ ਨਾਲ ਛੋਟਾ ਰੱਖਣਾ ਉਹਦੇ ਵਾਸਤੇ ਠੀਕ ਆ।
ਹਾਂ ਜੀ ਹਾਂ।
ਤੇ ਅੱਗੇ ਆ ਗਿਆ ਆਪਣਾ ਮਹਿੰਦਰਾ ਦਾ ਹਨਾ, ਅਰਜਨ 605D ਹੈ ਜੀ।
ਇਹ ਮਹਿੰਦਰਾ 605 ਜੀ। ਇਹ ਹਰਿਆਣਾ ਨੰਬਰ ਹੈ ਜੀ, 2008 ਮਾਡਲ ਹੈ।
ਠੀਕ ਹੈ ਜੀ।
ਹਾਂ
ਤੇ ਟਾਇਰ ਇਹਦੇ ਵੀ ਕੰਮ ਚਲਾਊ ਹੈਗੇ ਨੇ ਕਿਰਾਂ ਨਾਲ।
ਹਾਂ, ਟਾਇਰ ਮਗਰਲੇ ਵਧੀਆ ਪਏ ਨੇ ਇਹਦੇ, 30 ਪੈਸੇ 35 ਪੈਸੇ।
ਤੇ ਬਾਕੀ ਇੰਜਨ ਗੇਅਰ ਦਾ ਬਾਈ ਓਕੇ ਆ ਹਨਾ ਜਮਾ।
ਇੰਜਨ ਗੇਅਰ ਦਾ ਓਕੇ ਜੀ ਇਹ।
ਤੇ ਹੁੱਡ ਹੱਡ ਲੱਗਿਆ ਹੋਇਆ ਬਾਈ ਉੱਪਰ, ਜਿਹੜੀ ਛਾਤਰੀ ਤੁਸੀਂ ਦੇਖ ਸਕਦੇ ਹੋ ਵਧੀਆ ਫਾਈਬਰ ਵਾਲੀ।
ਰੇਟ ਹੈ ਜੀ ਇਹਦਾ 265 ਜੀ।
265। ਕਿੰਨਾ ਮਾਡਲ ਦੱਸਿਆ ਸੀ ਬਾਈ ਇਹ?
ਹਾਂ, ਇਹ 8 ਮਾਡਲ ਜੀ।
8 ਮਾਡਲ ਆ, 265 ਰੇਟ ਆ।
ਹਾਂ, ਹਰਿਆਣਾ ਨੰਬਰ ਹੈ ਜੀ।
ਤੇ ਅਗਲਾ ਆ ਗਿਆ 2009 ਮਾਡਲ ਆਪਣੇ ਕੋਲੇ ਹਨਾ,
ਇਹ ਪੰਜਾਬ ਨੰਬਰ ਆ ਗਿਆ ਜੀ ਆਪਣਾ।
ਪੰਜਾਬ ਨੰਬਰ,
ਤੇ 285 ਰੇਟ ਹੈ, ਰੇਟ ਹੋਰ ਵੀ ਘੱਟ ਕੇ ਦੇ ਦਾਂਗੇ ਆਪਾਂ ਜੇ ਕੋਈ ਬੰਦਾ ਲੈਣਾ ਬਣਦਾ ਹੋਇਆ।
ਜਿਹੜਾ ਮੌਕੇ ਤੇ ਬਣਦਾ ਹੋਊ ਬਾਕੀ। ਤੇ ਇਹ ਜਿਹੜੇ ਬਾਈ ਮਤਲਬ 2009 ਮਾਡਲ ਹੋ ਗਏ ਜਾਂ ਹੋਰ ਹੋ ਗਏ, ਇਹਨਾਂ ਤੇ ਨਹੀਂ ਫਾਈਨਾਂਸ ਹੋਣਾ, ਇਹ ਨਗਦੋ ਨਗਦੀ ਵਾਲੇ ਆ।
ਨਾ, ਫੈਂਸ ਨਹੀਂ ਹੁੰਦਾ ਜੀ ਇਹ, ਨਗਦੋ ਨਗਦ ਪਏ।
ਇਹ ਬਾਈ ਨਗਦੋ ਨਗਦੀ ਵਾਲੇ ਆਗੇ, ਜਿਹੜੇ ਮਤਲਬ ਪਾਸਿੰਗ ਪਈ ਆ ਜਿਹੜੇ ਟਰੈਕਟਰਾਂ ਦੀ ਮੌਕੇ ਤੇ
ਇਹ ਜੀ ਦਾ ਜਿਹੜਾ 2010 ਤੋਂ ਉੱਪਰ ਹੈ ਨਾ, ਉਹਨੇ ਪਾਸਿੰਗ ਪਈ ਹੈ ਜੀ।
2010 ਤੋਂ ਪਲੱਸ ਵਾਲੇ ਉਹਨਾਂ ਦੇ ਉੱਤੇ ਲੋਨ ਹੋ ਜੂ ਹਨਾ।
ਇਹ ਤਾਂ ਹੈ ਨਹੀਂ ਜੀ ਕੋਈ ਕੰਮ,
ਇਹਦਾ ਕਿਵੇਂ?
ਇਹ ਤਾਂ ਹੈ ਨਹੀਂ ਦੇਣਾ ਆਪਾਂ ਜ਼ਿਮੀਂਦਾਰ ਨੇ।
ਅੱਛਾ, ਇਹ ਦੇਣ ਵਾਲਾ ਹੈ ਨਹੀਂ।
ਨਾ ਜੀ, ਆਪਾਂ ਕਹਿ ਨਹੀਂ ਸਕਦੇ।
ਦੇਖੋ ਬਾਈ ਉਹਨਾਂ ਦਾ ਵੀ ਕੋਰਾ ਕਰਾਰਾ ਕੰਮ ਆ, ਕਹਿੰਦੇ ਇਹ ਟਰੈਕਟਰ ਦੇਣ ਵਾਲਾ ਹੈ ਨਹੀਂਗਾ, ਤੁਹਾਨੂੰ ਇਹਦੇ ਬਾਰੇ ਪਹਿਲਾਂ ਦੱਸਤਾ। ਤੇ ਅੱਗੇ ਆ ਗਿਆ ਸੋਨਾਲੀਕਾ DI 745।
ਹਾਂ ਜੀ। ਇਹ 2001 ਮਾਡਲ ਹੈ ਜੀ।
ਠੀਕ ਆ,
ਹਾਂ, ਇਹ 45 ਇਹ ਜੀ ਇੰਜਨ ਗੇਅਰ ਓਕੇ ਹੈ ਜੀ, ਇੰਜਨ ਕਰਾਇਆ ਹੋਇਆ ਮਾਲਕਾਂ ਨੇ ਆਪਦੇ ਲਵੋ।
ਠੀਕ ਆ, ਠੀਕ ਆ ਬਾਈ। ਇੱਧਰ ਦਿਖਾ ਦੇ ਬਾਈ, ਇੰਜਨ ਜਮਾ ਵਧੀਆ ਪਿਆ ਹੈਗਾ, ਸੁੱਕਾ ਇੰਜਨ ਆ, ਕਿਤੋਂ ਲੀਕੇਜ ਸ਼ੀਕੇਜ ਨਹੀਂ ਹੈਗੀ।
ਹਾਂ, ਕਿਸੇ ਪਾਸੇ ਲੀਕ ਨਹੀਂ ਜੀ। ਟਾਇਰ ਉਹਦੇ ਪਏ ਨੇ 40 ਪੈਸੇ ਟਾਇਰ ਪਏ ਨੇ ਜੀ ਮਗਰਲੇ ਦਾ, ਮੂਹਰਲੇ ਪਏ ਨੇ 60 ਪੈਸੇ ਟਾਇਰ 70।
ਠੀਕ ਆ ਬਾਈ, ਮੂਰਲੇ ਵਧੀਆ ਪਏ ਨੇ ਟਾਇਰ ਟੂਰ ਬਾਈ ਸਾਰੇ ਦਿਖਾ ਦੇ ਹਨਾ।
ਹਾਂ, ਇਹ ਪੰਜਾਬ ਨੰਬਰ ਹੈ ਜੀ।
ਠੀਕ ਆ,
ਰੇਟ ਹੈ ਜੀ 195, ਹੋਰ ਵੀ ਘੱਟ ਕੇ ਮਾਨ ਤਾਨ ਕਰ ਲਾਂਗੇ ਜੇ ਮੌਕੇ ਦੇ ਬੰਦੇ ਦੇ ਮੌਕੇ ਤੇ।
ਬਾਕੀ ਮੌਕੇ ਤੇ ਮਾਨਤਾਨ ਹੋ ਜੂਗਾ ਜਿਹੜਾ।
ਹਾਂ ਜੀ ਹਾਂ,
ਅੱਗੇ ਆ ਗਿਆ ਆਸ਼ਾ ਬਾਈ, ਜੇ ਕਿਸੇ ਨੇ ਜਿਵੇਂ ਵੱਡੇ ਟਰੈਕਟਰ ਨਾਲ ਆਪਾਂ ਘਰੇ ਰੱਖਦੇ ਨਾ ਛੋਟਾ ਟਰੈਕਟਰ ਪੱਠੇ ਪੁੱਠੇ ਲਿਆਉਣ ਨੂੰ ਜਾਂ ਕੋਈ ਹੋਰ ਛੋਟੇ ਮੋਟੇ ਕੰਮਾਂ ਨੂੰ, ਬਾਹੀ ਯੋਗ ਨੂੰ, ਤੇ 99 ਮਾਡਲ ਆ,
ਛੋਟਾ ਟਰੈਕਟਰ। ਹਾਂ ਜੀ ਹਾਂ, ਹਾਂ ਜੀ ਹਾਂ। ਇਹ 99 ਮਾਡਲ ਹੈ ਜੀ। ਹਾਂ,
ਹੈਂਡਲ ਵਾਲੀ ਆ ਬਾਈ ਹਨਾ।
ਹੈਂਡਲ ਹੈ ਜੀ।
ਤੇ ਕੀ ਭਾਅ ਦਾ ਬਾਈ ਇਹ ਟਰੈਕਟਰ?
ਰੇਟ ਤਾਂ ਜੀ 140 ਹੈ ਜੀ ਇਹਦਾ।
241 NC tractor ਆ ਹਨਾ ਬਾਈ।
ਹਾਂ, 140 ਰੇਟ ਹੈ ਜੀ ਇਹਦਾ, ਮੌਕੇ ਤੇ ਮਾਨਤਾ ਨੂੰ। ਪੰਜਾਬ ਨੰਬਰ ਹੈ ਜੀ ਲੋਕ ਇਹ।
ਇੰਜਨ ਗੇਅਰ ਦਾ ਸਾਰਾ ਓਕੇ ਆ ਬਾਈ, ਕਿਤੋਂ ਲੀਕੇਜ ਸ਼ੀਕੇਜ ਨਹੀਂ, ਟਰੈਕਟਰ ਪੂਰਾ ਵਧੀਆ ਜਮਾ ਸੁੱਕਾ।
ਇੰਜਨ ਕਿਹਦਾ ਜਮਾ ਸੁੱਕਾ ਹੈ ਜੀ, ਕਿਸੇ ਪਾਸੇ ਲੀਕਿੰਗ ਸ਼ੀਕਿੰਗ ਨਹੀਂ ਗਿਆ ਜੀ।
ਇੱਧਰ ਦਿਖਾ ਦੇ ਬਾਈ ਕੈਮਰਾ ਮਾਰ ਕੇ, ਸਾਰਾ ਵਧੀਆ ਟਰੈਕਟਰ ਹੈਗਾ ਜਮਾ ਓਕੇ।
ਤੇ ਬਾਕੀ ਟਾਇਰਾਂ ਟੂਰਾਂ ਦਾ ਵੀ ਪੂਰਾ ਵਧੀਆ ਪਾਇਆ।
ਟਾਇਰਾਂ ਦਾ ਵਧੀਆ ਪਿਆ ਜੀ।
ਹਾਂ, ਕੋਈ ਉਹ ਨਹੀਂ ਹੈਗਾ। ਤੇ ਅੱਗੇ ਆ ਗਿਆ ਆਪਣੇ ਕੋਲੇ ਅਰਜਨ ਨੋਵੋ 60 605D ਹੈ ਜੀ।
ਨੋਵੋ ਜੀ, ਅਰਜਨ ਨੋਵੋ ਜੀ। 605D ਹੈ ਜੀ, ਹਾਂ ਜੀ।
ਇਹ ਕੀ ਭਾਅ ਦਾ ਟਰੈਕਟਰ ਆ ਗਿਆ ਬਾਈ?
ਇਹ ਜੀ ਪੰਜਾਬ ਨੰਬਰ ਹੈ ਜੀ, ਇਹ 20 ਮਾਡਲ ਹੈ ਜੀ।
20 ਮਾਡਲ ਆ, ਬਿਲਕੁਲ ਨਵਾਂ ਟਰੈਕਟਰ ਖੜਾ ਹੈਗਾ।
ਹਾਂ, ਇਹ ਜਮਾਂ ਨਵਾਂ ਟਰੈਕਟਰ ਹੈ ਜੀ। ਇਹਦੇ ਹੁੱਡ ਵੀ ਲਗਾ, ਛਤਰੀ ਵੀ ਲਾ ਕੇ ਦੇਵਾਂਗੇ।
ਠੀਕ ਆ।
ਹਾਂ, ਇਹ 620 ਦਾ ਰੇਟ ਹੈ ਜੀ ਇਹਦਾ।
620 ਦਾ ਰੇਟ ਆ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ ਜੀ, ਹਨਾ?
ਤੇ ਟਾਇਰ ਦੇਖੋ, ਮੂਹਰਲੇ ਟਾਇਰ ਦੇਖ ਲਓ, ਮਗਰਲੇ ਟਾਇਰ ਦੇਖੋ।
ਟਾਇਰ ਚਾਰੇ ਵਧੀਆ ਨਵੇਂ ਟਾਇਰ ਪਏ ਨੇ ਬਾਈ ਚਾਰੇ। ਮੂਹਰਲੇ ਤਾਂ ਟਾਇਰ ਵੀ ਬਾਈ ਚੌੜੇ ਜਿਹੇ ਪਵਾਏ ਹੋਏ ਨੇ, ਉਹ ਦੂਜੇ ਜਹਾਜ਼ੀ ਟਾਇਰ ਕਹਿੰਦੇ ਨੇ ਕਿਹੜੇ, ਹਾਂ ਸ਼ੌਂਕ ਜਿਹੇ ਨੂੰ ਪਾਉਂਦੇ ਨੇ, ਉਹ ਚੌੜੇ ਟਾਇਰ ਪਵਾਏ ਹੋਏ ਨੇਗੇ।
ਚੌੜੇ ਪਾਏ ਨੇ ਬਈ ਅੱਜ ਕੱਲ੍ਹ ਦੇ ਸ਼ੌਂਕ, ਜਿਹੜੇ ਸ਼ੌਂਕੀਆ ਪਾਉਂਦੇ ਨੇ ਉਹ ਸ਼ੌਂਕੀਆ ਪਾਏ ਹੋਏ ਨੇ ਜੀ।
ਤੇ
ਇਹ ਸਾਰਾ ਚੱਲਿਆ ਵੀ 10 11 ਕਿੱਲੇ ਬਾਹੀ 'ਚ ਹੈ ਜੀ।
10 11 ਕਿੱਲਿਆਂ ਦੀ ਬਾਹੀ ਤੀ।
ਹਾਂ, ਇਹ ਕਿਹੜਾ ਸਾਫ਼ ਕਰਨ ਵਾਲਾ ਬਸ ਉਹਦੇ ਕਰਕੇ ਐਂ ਹੋ ਰਿਹਾ ਜੀ।
ਹਾਂ, ਇਹਦਾ ਚਲੋ ਗਰਦਾ ਗੁਰਦਾ ਪਿਆ ਯਾਰ ਹਨਾ ਇੱਥੇ।
ਹਾਂ ਜੀ, ਹਾਂ, ਉਹਦੇ ਕਰਕੇ ਹੋ ਰਿਹਾ ਜੀ।
ਤੇ ਇਹ ਤੇ ਲੋਨ ਵੀ ਲਗਭਗ ਤੁਹਾਨੂੰ ਫੁੱਲ ਹੀ ਹੋ ਜਾਊਗਾ, ਥੋੜੇ ਬਹੁਤ ਜਿਹੜੀ ਡਾਊਨ ਪੇਮੈਂਟ ਦੇ ਕੇ ਟਰੈਕਟਰ ਮਿਲ ਜਾਊਗਾ, ਹਨਾ?
ਹਾਂ ਜੀ, ਹਾਂ, ਲਾਉਣ ਫੁੱਲ ਜੀ ਸਾਰਾ ਜੀ ਇੰਨਾ ਕਰਨਾ।
ਤੇ ਇੱਕ ਬਾਈ ਆਪਣਾ ਐਡਰੈਸ ਤੇ ਫੋਨ ਨੰਬਰ ਬੋਲ ਦਿਓ ਤੁਸੀਂ ਵੀਡੀਓ ਦੇ ਵਿੱਚ।
ਆਪਣਾ ਐਡਰੈਸ ਹੈ ਜੀ ਬੁਢਲਾਡਾ ਮੰਡੀ, ਤੇ ਜਦੋਂ ਆਪਾਂ ਇੱਧਰੋਂ ਆਉਣਾ ਭਿੱਖੀ ਤੋਂ, ਫਿਰ ਤਾਂ ਰਤੀਆ ਰੋਡ 'ਤੇ ਆ ਗਿਆ ਜੀ।
ਹਾਂ,
ਜੇ ਰਤੀਆ ਦਾ ਤਾਂ ਭਿੱਖੀ ਰੋਡ ਲਾ ਲਓ ਜੀ। ਆਪਣਾ ਨੰਬਰ ਹੈ ਜੀ 98158 99000, 98155 37032 ਜੀ। ਜੇ ਕਿਸੇ ਸੰਪਰਕ ਕਰਨਾ, ਨੰਬਰ ਸੰਪਰਕ ਕਰ ਸਕਦਾ ਜੀ।
ਬਾਈ ਹੋਰਾਂ ਨੇ ਸੰਪਰਕ ਨੰਬਰ ਜਿਹੜਾ ਵੀਡੀਓ ਦੇ ਵਿੱਚ ਆਪਣਾ ਦੱਸਿਆ ਹੈਗਾ ਜੀ। ਕਿਸੇ ਨੇ ਕੋਈ ਕਿਸੇ ਵੀ ਤਰ੍ਹਾਂ ਦਾ ਜਿਹੜਾ ਪੁਰਾਣਾ ਟਰੈਕਟਰ ਲੈਣਾ ਤਾਂ ਇਹਨਾਂ ਨਾਲ ਫੋਨ ਤੇ ਸੰਪਰਕ ਕਰਕੇ ਤੁਸੀਂ ਮਿਲ ਸਕਦੇ ਹੋਗੇ। ਮਹਿੰਦਰਾ ਏਜੰਸੀ ਹੈਗੀ ਜਿਹੜੀ ਬੁਢਲਾਡਾ ਭੀਖੀ ਤੋਂ ਜਿਹੜੀ ਬੋਹਾ ਵਾਲਾ ਰੋਡ ਹੈਗਾ, ਇਹਦੇ ਉੱਪਰ ਬਿਲਕੁਲ ਜਦੋਂ ਆਪਾਂ ਭੀਖੀ ਨੂੰ ਜਾਂਦੇ ਹਾਂ ਤਾਂ ਸੱਜੇ ਹੱਥ ਆ ਜਾਂਦੀ ਆ, ਤੇ ਜੇ ਉਧਰੋਂ ਆਉਣੇ ਤਾਂ ਖੱਬੇ ਹੱਥ ਜਿਹੜੀ ਏਜੰਸੀ ਬਿਲਕੁਲ ਰੋਡ ਦੇ ਉੱਪਰ ਸਥਿਤ ਹੈਗੀ। ਤੁਸੀਂ ਇਹਨਾਂ ਦੇ ਵਿਜ਼ਿਟ ਕਰਕੇ ਵੀ ਇੱਥੇ ਜਿਹੜੇ ਟਰੈਕਟਰ ਖਰੀਦ ਸਕਦੇ ਹੋ ਜੀ। ਤੇ ਜਿੰਨੇ ਵੀ ਪੁਰਾਣੇ ਟਰੈਕਟਰ ਖੜੇ ਨੇ ਲਗਭਗ ਸਾਰਿਆਂ ਤੇ ਫਾਈਨਾਂਸ ਹੋ ਜਾਊਗਾ। ਤੇ ਬਾਕੀ ਜਿਹੜੇ ਬਾਈ ਹੋਰਾਂ ਨੇ ਦੱਸਿਆ ਜਿਵੇਂ 2010 ਤੋਂ ਥੱਲੇ ਵਾਲੇ ਮਾਡਲ ਨੇ, ਉਹਨਾਂ ਤੇ ਤੁਹਾਨੂੰ ਫਾਈਨਾਂਸ ਨਹੀਂ ਹੋਣਾ ਹੈਗਾ। ਤੇ ਆਧਾਰ ਕਾਰਡ ਆਪਦਾ ਲੈ ਕੇ ਆਇਓ, ਸਿਬਲ ਸਕੋਰ ਵਗੈਰਾ ਚੈੱਕ ਕਰਕੇ ਤੁਹਾਨੂੰ ਦੱਸਿਆ ਜਾਊਗਾ, ਹਨਾ ਜੀ, ਜਿੱਦਾਂ ਵੀ।
ਹਾਂ, ਸਿਬਲ ਸਕੋਰ ਡਿਪੈਂਡ ਕਰਦਾ ਜੇ ਜਿਵੇਂ ਸਿਬਲ ਨਿਕਲਦੇ ਨੇ।
ਹਾਂ, ਤੇ ਉਹ ਤੁਹਾਨੂੰ ਸਾਰਾ ਡਾਕੂਮੈਂਟਸ ਵਗੈਰਾ ਤੁਹਾਨੂੰ ਕੰਪਲੀਟ ਮਿਲਣਗੇ। ਧੰਨਵਾਦ ਜੀ।